ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਟੀਵੀ ਸਕਰੀਨ ਤੇ ਤੁਹਾਨੂੰ ਚਾਰ ਤਸਵੀਰਾਂ ਦਿਖਾ ਰਹੇ ਹਾਂ। ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਦੇ ਰਾਜ ਦੇ ਵਿੱਚ ਨਸ਼ਾ ਸਭ ਤੋਂ ਵੱਧ ਫੈਲਿਆ? ਜੇ ਤੁਹਾਨੂੰ ਲੱਗਦਾ ਹੈ ਪ੍ਰਕਾਸ਼ ਸਿੰਘ ਬਾਦਲ, ਤਾਂ ਤੁਸੀਂ ਉਹਨਾਂ ਦਾ ਨਾਮ ਲਿਖ ਸਕਦੇ ਹੋ। ਜੇ ਚੰਨੀ ਜਾਂ ਫਿਰ ਤੁਹਾਨੂੰ ਲੱਗਦਾ ਹੈ ਮੁੱਖ ਮੰਤਰੀ ਭਗਵੰਤ ਮਾਨ ਦੇ ਰਾਜ ਦੇ ਵਿੱਚ ਨਸ਼ਾ ਸਭ ਤੋਂ ਵੱਧ ਫੈਲਿਆ, ਜਿਸ ਦੇ ਵੀ ਰਾਜ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਨਸ਼ਾ ਸਭ ਤੋਂ ਵੱਧ ਫੈਲਿਆ, ਤੁਸੀਂ ਉਹਨਾਂ ਦਾ ਨਾਮ ਲਿਖ ਸਕਦੇ ਹੋ ਕਮੈਂਟ ਸੈਕਸ਼ਨ ਵਿੱਚ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੈ। ਅੱਜ ਹਾਊਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਲਗਾਤਾਰ ਸੀਐਮ ਭਗਵੰਤ ਮਾਨ ਨੂੰ ਟੋਕਦੇ ਰਹੇ, ਵਿੱਚ ਬੋਲਦੇ ਰਹੇ, ਬਾਰ-ਬਾਰ ਤੰਗ ਕਰਦੇ ਰਹੇ, ਜਿਸ ਤੋਂ ਅੱਕ ਕੇ ਸਪੀਕਰ ਨੇ ਸੁਖਪਾਲ ਸਿੰਘ ਖਹਿਰਾ ਨੂੰ ਹਾਊਸ ਦੇ ਵਿੱਚੋਂ ਬਾਹਰ ਕੱਢਣ ਦਾ ਫੈਸਲਾ ਲਿੱਤਾ। ਪਰ ਉਸ ਤੋਂ ਬਾਅਦ 'ਚ ਜੋ ਸੀਐਮ ਭਗਵੰਤ ਮਾਨ ਨੇ ਪੂਰੀ ਕਾਂਗਰਸ ਪਾਰਟੀ ਦੀ ਰੇਲ ਬਣਾਈ, ਉਹ ਦੇਖਣ ਵਾਲੀ ਹੈ।
ਮੈਂ ਨੇਮ ਕਰਦਾ ਸਾਡੇ ਮੈਂਬਰ ਸੁਖਪਾਲ ਸਿੰਘ ਖਹਿਰਾ ਨੂੰ ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਇਹਨਾਂ ਨੂੰ ਸਦਨ ਤੋਂ ਬਾਹਰ ਕੱਢ ਦਿੱਤਾ ਜਾਵੇ।
ਹਾਂ, ਨਹੀਂ,
ਕਰਾਂਗੇ ਗੱਲ, ਆਪਾਂ ਕਰਾਂਗੇ ਗੱਲ। ਕੱਢੋ,
ਇਹ ਡਿਸਟਰਬ ਕਰ ਰਹੇ ਜੀ ਸੈਸ਼ਨ ਨੂੰ।
ਤੁਸੀਂ ਚਲੇ ਜਾਓ ਜੀ,
ਤੁਸੀਂ ਇੰਨੀ ਦੇਰ ਇੱਕ ਬੰਦੇ ਤੁਹਾਨੂੰ ਡਾਕੂ ਕਹਿ ਰਿਹਾ ਜੀ, ਤੁਹਾਨੂੰ ਡਾਕੂ ਕਹਿ ਰਿਹਾ। ਆ ਤਾਂ ਇਹਨਾਂ ਦੀ ਹਿਸਟਰੀ ਹੈ ਜੀ, ਆ ਇਹਨਾਂ ਦੀ ਰਾਜਨੀਤਿਕ ਹਿਸਟਰੀ ਹੈ, ਤੁਹਾਨੂੰ ਡਾਕੂ ਕਹਿ ਰਿਹਾ ਜੀ ਸਪੀਕਰ ਨੂੰ।
ਤੁਸੀਂ ਚਲੇ ਜਾਓ ਬਾਹਰ। ਸੈਕਟਰੀ ਸਾਹਿਬ, ਇਹਨਾਂ ਨੂੰ ਬਾਹਰ ਭੇਜਿਆ ਜਾਵੇ ਜੀ, ਪਲੀਜ਼ ਬਾਹਰ ਭੇਜੋ। ਚਲੋ ਬਸ, ਚਲ ਚਲ ਚਲ, ਕੰਮ ਚੱਲਣ ਦਿਓ ਜੀ।
ਉਹਨੂੰ ਕਹੀ ਜਾਂਦੇ ਮੈਂ ਚੱਲ ਜਾਣਾ ਬਾਹਰ, ਥੋੜਾ ਚਿਰ ਬੋਲ ਲੈਣ ਦੇ।
ਤੁਸੀਂ
ਉਹ ਚਲੋ ਚਲੋ, ਸ਼ਾਬਾਸ਼, ਲੱਗੀ ਹਾਜ਼ਰੀ ਤੁਹਾਡੀ। ਉਹ ਚਲੇ ਜਾਣਾ, ਚਲੇ ਜਾਣਾ ਉਹਨੇ। ਉਹ ਹਾਂ, ਪਹਿਲੇ ਕਿਹੜਾ ਪਹਿਲੀ ਵਾਰ ਬਾਹਰ ਕੱਢੇ ਗਏ ਆ?
ਆਪਾਂ ਇਹਨਾਂ ਨੂੰ
ਜੋ ਤੁਹਾਡੀ ਪਾਰਟੀ ਤੁਹਾਨੂੰ ਟਾਈਮ ਨਹੀਂ ਦਿੰਦੀ, ਅਸੀਂ ਕੀ ਕਰੀਏ?
ਤੁਹਾਨੂੰ
ਪੁੱਛੋ ਪੁੱਛੋ। ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਤੁਹਾਡੀ ਗੱਲ ਸੁਣ ਲਾਂਗੇ। ਮੈਂ ਨੇਮ ਕਰ ਚੁੱਕਿਆ, ਮਾਨਯੋਗ ਮੈਂਬਰ ਨੂੰ ਬਾਹਰ ਜਾਣਾ ਪਏਗਾ। ਸੈਕਟਰੀ ਸਾਹਿਬ,
ਇਹ ਕਾਂਗਰਸ ਨਰੇਗਾ ਦੇ ਖਿਲਾਫ ਹੈ ਜਾਂ ਨਰੇਗਾ ਦੇ ਹੱਕ 'ਚ ਹੈ?
ਮਾਨਯੋਗ ਮੈਂਬਰ ਨੂੰ ਬਾਹਰ ਕੱਢੋ।
ਇਹ ਜਾਣ ਬੁੱਝ ਕੇ ਪਲੈਨਿੰਗ ਕਰਕੇ ਆਏ ਨੇ ਕਿ ਇੱਥੇ ਮੁੱਖ ਮੰਤਰੀ ਨੂੰ ਬੋਲਣ ਨਹੀਂ ਦੇਣਾ, ਕਿਉਂਕਿ ਜਦੋਂ ਮੈਂ ਬੋਲੂੰਗਾ ਇਹਨਾਂ ਦੇ ਭੇਤ ਖੁੱਲਣਗੇ, ਭੇਤ ਖੁੱਲਣਗੇ ਤਾਂ ਇਹ ਰੌਲਾ ਪਾਉਂਦੇ ਆ, ਇਹ ਰੌਲਾ ਪਾਉਂਦੇ ਆ।
ਚਲੋ ਭੇਜੋ। ਮੈਂ ਵਾਚ ਐਂਡ ਵਾਰਡ ਨੂੰ ਡਾਇਰੈਕਟ ਕਰਦਾ ਕਿ ਇਹਨਾਂ ਨੂੰ ਬਾਹਰ ਕੱਢਤਾ ਜਾਵੇ ਜੀ।
ਹੋਰ ਕੋਈ ਗੱਲ ਨਹੀਂ ਇਹਨਾਂ ਕੋਲੇ, ਹੋਰ ਕੋਈ ਤਰਕ ਨਹੀਂ, ਕੋਈ ਤੱਥ ਨਹੀਂ। ਇਹਨਾਂ ਨੇ ਬਸ ਮੇਰੀ ਸਪੀਚ ਜਾਂ ਜੋ ਮੈਂ ਲੋਕਾਂ ਵੱਲੋਂ, ਆਮ ਗਰੀਬ ਲੋਕਾਂ ਵੱਲੋਂ ਬੋਲਣਾ, ਉਹਨੂੰ ਡਿਸਟਰਬ ਕਰਨਾ, ਕਿਉਂਕਿ ਮੈਂ ਕਰਦਾ ਸੋਨੇ ਦੇ ਬਿਸਕੁਟਾਂ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੀ ਰਜਵਾੜਾਸ਼ਾਹੀ ਦੀਆਂ ਗੱਲਾਂ, ਮੈਂ ਕਰਦਾ ਇਹਨਾਂ ਦੀ ਜੋ ਸੋਚ ਹੈ ਦਲਿਤਾਂ ਗਰੀਬਾਂ ਪ੍ਰਤੀ, ਇਹਨਾਂ ਦੇ ਪ੍ਰਧਾਨ ਨੇ ਕੀ ਕਿਹਾ ਸੀ ਤਰਨ ਤਾਰਨ, ਮੈਂ ਉਹਨਾਂ ਦੀਆਂ ਗੱਲਾਂ ਕਰਨੀਆਂ।
ਕੱਢੋ ਬਾਹਰ।
ਸੋ ਇਸ ਕਰਕੇ ਇਹ ਹੁਣ ਬਹਾਨਾ ਲੱਭਦੇ ਆ, ਆ ਸਾਰੇ ਇਕੱਠੇ ਹੋ ਗਏ, ਇੱਧਰ ਦੀ ਲੰਘ ਜਾਣਗੇ ਹੁਣ। ਚਲੋ ਜਾਓ ਫਿਰ ਜੇ ਜਾਣਾ ਤੁਸੀਂ, ਸਾਨੂੰ ਬੋਲ ਲੈਣ ਦਿਓ, ਗਰੀਬਾਂ ਦੀ ਹੱਕ 'ਚ ਕੋਈ ਗੱਲ ਕਰ ਲੈਣ ਦਿਓ, ਗਰੀਬਾਂ ਦੇ ਹੱਕ 'ਚ ਕੋਈ ਗੱਲ ਕਰ ਲੈਣ ਦਿਓ। ਤੇ ਕਿਰਪਾ ਕਰਕੇ ਤੁਸੀਂ ਰਜਵਾੜੇ ਹੋ, ਤੁਹਾਡੇ ਏਜੰਡੇ ਤੇ ਗਰੀਬ ਨਹੀਂ ਹੈਗੇ, ਤੁਹਾਡੇ ਮੈਨੀਫੈਸਟੋ 'ਚ ਗਰੀਬ ਨਹੀਂ ਹੈਗੇ।
ਨਹੀਂ ਨਹੀਂ, ਹੱਥ ਕੱਢੋ ਨਹੀਂ, ਬਾਹਰ ਕੱਢੋ ਇਹਨੂੰ ਚੱਕ ਕੇ ਬਾਹਰ, ਚੱਕ ਕੇ ਬਾਹਰ ਮਾਰੋ।
ਤੁਸੀਂ ਗਰੀਬਾਂ ਨੂੰ ਮਟੀਰੀਅਲ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਕਿ ਪੈਰਾਂ ਦੀ ਜੁੱਤੀ ਜੇ ਸਿਰ ਤੇ ਬਿਠਾਓਗੇ, ਜਾਂ ਤੁਸੀਂ ਕਹਿੰਦੇ ਹੋ, ਇਹ ਆਹੀ ਕਹਿੰਦੇ ਆ ਜਿਹੜੇ ਖੜੇ ਆ, ਇਹ ਕਹਿੰਦੇ ਜੇ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਖੱਚਰ ਜਾਂ ਟੱਟੂ ਭਜਾਓਗੇ ਤਾਂ ਫਿਰ ਆਹੀ ਹਾਲ ਹੁੰਦਾ। ਇਹ ਇਹਨਾਂ ਦੀ ਸੋਚ ਹੈ ਗਰੀਬਾਂ ਪ੍ਰਤੀ। ਇਹ ਅੱਜ ਇਹ ਡਿਸਟਰਬ ਕਰ ਰਹੇ ਨੇ, ਬਸ ਹੋਰ ਕੋਈ ਕੰਮ ਨਹੀਂ। ਮੁੱਖ ਮੰਤਰੀ ਦਾ ਭਾਸ਼ਣ ਡਿਸਟਰਬ ਕਰ ਦੋ। ਉਹ ਮੈਂ ਹਜੇ ਹਜ਼ਾਰਾਂ ਹਜ਼ਾਰਾਂ ਡਿਸਟਰਬੈਂਸਾਂ ਝੱਲੀਆਂ ਨੇ। ਮੈਂ ਤੁਹਾਡੇ ਵਰਗਾ ਨਹੀਂ ਹੈਗਾ ਕਿ ਅਸੀਂ ਪੜ੍ਹ ਕੇ ਕਨਵੈਂਟਾਂ ਚੋਂ ਆ ਗਏ ਤੇ ਆ ਕੇ ਆਉਣ ਸਾਰ ਬਾਪੂਆਂ ਵਾਲੀਆਂ ਕਮਾਈਆਂ ਤੇ ਬਹਿ ਗਏ। ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਉਹ ਬਾਪੂ ਦਾ ਨਾਂ ਲਈ ਜਾਂਦਾ ਰਹਿੰਦਾ, ਮੇਰੇ ਪਿਤਾ ਜੀ ਆਏ ਆਏ। ਉਹ ਸਾਡੇ ਵਾਲੇ ਪਿਤਾ ਜੀ ਵੀ, ਅਸੀਂ ਵੀ ਪਿਓਾਂ ਦੇ ਪੁੱਤ ਹੀ ਆ। ਹਾਂ, ਇਹ ਮਜ਼ਾਕ ਬਣਾਇਆ ਇਹਨਾਂ ਨੇ ਇੱਥੇ, ਮਜ਼ਾਕ ਬਣਾਇਆ ਇਹਨਾਂ ਨੇ ਵਿਧਾਨ ਸਭਾ ਦਾ। ਐਤਕੀ ਜਿੰਨੇ ਹੈਗੇ ਉਹ ਅਗਲੀ ਵਾਰ ਓਨੇ ਵੀ ਨਹੀਂ ਆਉਣੇ, ਜੇ ਤੁਸੀਂ ਜਿਹੜੇ ਹਿਸਾਬ ਨਾਲ ਤੁਸੀਂ ਚੱਲ ਰਹੇ ਹੋ। ਉਹ ਤੁਸੀਂ ਆਪ ਬੋਲ ਕੇ ਹੁਣ ਤੁਸੀਂ ਨਿਕਲਣ ਚੱਲੇ ਹੋ। ਇੱਥੇ ਬੈਠੋ, ਸਾਹਮਣੇ ਬੈਠੋ, ਬੈਠੋ ਇੱਥੇ ਬਹਿ ਕੇ ਸੁਣ ਕੇ ਜਾਇਓ। ਨਹੀਂ ਤਾਂ ਕਾਂਗਰਸ ਨੂੰ ਕੀ ਜਵਾਬ ਦਿਓਗੇ ਸ਼ਾਮ ਨੂੰ ਜਾ ਕੇ ਕਿ ਅਸੀਂ ਨਰੇਗਾ 'ਚੋਂ ਬਾਈਕਾਟ ਕਰਿਆ ਏ? ਨਰੇਗਾ ਦੇ ਹੱਕ 'ਚੋਂ ਜਾਂ ਨਰੇਗਾ ਦੇ ਵਿਰੋਧ 'ਚੋਂ? ਉਹ ਮੈਂ ਕਹੀ ਜਾਂਦਾ ਲੜਾਈ ਮੋਦੀ ਨਾਲ ਹੈ, ਉਹਦੇ ਨਾਲ ਲੜੀ ਹੈ। ਸਾਨੂੰ ਤਾਂ ਕਹਿੰਦੇ ਚਲੋ ਦਿੱਲੀ ਚੱਲੀਏ। ਤੁਸੀਂ ਇੱਥੇ ਬੈਠੋ ਪਹਿਲਾਂ, ਇੱਥੇ ਬੈਠੋ, ਦਿੱਲੀ ਚੱਲੀਏ।
ਇਹਦੇ ਵਾਸਤੇ ਕੋਈ ਸਪੈਸ਼ਲ ਆਰਡਰ ਕਰਨਾ ਪੈਂਦਾ ਬਾਹਰ ਭੱਜਣ ਵਾਸਤੇ? ਚੱਕ ਕੇ ਮਾਰੋ ਬਾਹਰ।
ਉਹ ਦਿੱਲੀ ਵਾਲਿਆਂ ਨੂੰ ਕਹੋ, ਹਾਂ ਦਿੱਲੀ ਆ, ਚਲੋ ਦਿੱਲੀ ਚੱਲੀਏ, ਅਸੀਂ ਤੁਹਾਡੇ ਨਾਲ ਚੱਲਾਂਗੇ।
ਕਿਉਂ ਨਹੀਂ ਕਰਦੇ ਫਿਰ ਸਸਪੈਂਡ ਕਰਕੇ ਫੌਰਨ?
ਹਾਂਜੀ ਪ੍ਰਗਟ ਜੀ, ਤੁਸੀਂ ਇੱਥੇ ਤਾਂ ਨਾਲ ਬਹਿੰਦੇ ਨਹੀਂ, ਤੁਸੀਂ ਦਿੱਲੀ ਨਾਲ ਕੀ ਚੱਲੋਗੇ?
ਜਦੋਂ ਕਹਿ ਬਾਹਰ ਕੱਢੋ।
ਤੁਸੀਂ ਇੱਥੇ ਤਾਂ ਨਾਲ ਬਹਿੰਦੇ ਨਹੀਂ ਸਾਡੇ, ਦਿੱਲੀ ਨਾਲ ਕੀ ਚੱਲੋਗੇ? ਤੁਸੀਂ ਕਿਹਾ ਜੇ ਕੋਈ ਨਾ ਜਾਵੇ ਫਿਰ ਉਹ ਗਦਾਰ ਹੋਊਗਾ ਇੱਥੇ। ਹੁਣ ਇੱਥੇ ਬੈਠੋ, ਬਹਿ ਕੇ ਗੱਲ ਸੁਣੋ। ਹਾਂ ਸੁਣੋ, ਫਿਰ ਸੁਣੋ, ਤੁਸੀਂ ਦਿੱਲੀ ਕੀ ਚੱਲੋਗੇ? ਤੁਸੀਂ ਇੱਥੇ ਤਾਂ ਸਾਡੇ ਨਾਲ ਬਹਿ ਕੇ ਗੱਲ ਨਹੀਂ ਕਰਦੇ। ਇਹ ਸਮੱਸਿਆ ਮੇਰੀ ਆ। ਮੋਦੀ ਨੇ ਇਹ ਸਿਆਪਾ ਪਾਇਆ ਜਿਹੜਾ, ਤੇ ਉਹਦੇ ਵਾਸਤੇ ਅਸੀਂ ਸੈਸ਼ਨ ਰੱਖਿਆ।
ਤੁਹਾਡੀਆਂ ਸਾਰੀਆਂ ਗੱਲਾਂ ਸੁਣਾਂਗੇ। He'll have to get out, he'll be shifted out, he'll be shunted out.
ਕਦੇ ਕਹਿੰਦੇ session ਨਹੀਂ ਰੱਖਦੇ, ਲੰਬਾ session ਕਰੋ। ਆ 4 ਘੰਟੇ ਦੇ Session 'ਚ ਬੈਠ ਨਹੀਂ ਸਕਦੇ ਇਹ। ਸੈਸ਼ਨ ਲੰਬਾ ਕਰੋ, ਸੈਸ਼ਨ ਲੰਬਾ ਕਰਕੇ ਕੀ ਕਰੋਗੇ?
ਚਲੋ,
4 ਘੰਟੇ ਦੇ ਸੈਸ਼ਨ ਤਾਂ ਬੈਠ ਨਹੀਂ ਸਕਦੇ ਇਹ। ਬੈਠੋ ਇੱਥੇ, ਆਰਾਮ ਨਾਲ ਬੈਠੋ ਇੱਥੇ। ਤੁਸੀਂ ਵੀ ਇੱਥੇ ਹੀ ਠੀਕ ਆਉਂਦੇ ਹੋ। ਹਾਂ ਬੈਠੋ ਇੱਥੇ, ਬਿਠਾਓ ਇਹਨਾਂ ਨੂੰ।
ਬੈਠੋ ਜੀ, ਸਾਰੇ ਮਾਣਯੋਗ ਮੈਂਬਰ ਆਪਣੀ ਜਗ੍ਹਾ ਤੇ ਬੈਠਣ। ਖਹਿਰਾ ਸਾਹਿਬ ਨੂੰ ਬਾਹਰ ਛੱਡਿਓ ਮਾਨ ਸਨਮਾਨ ਸਹਿਤ। ਸੁਖਪਾਲ ਸਿੰਘ ਖਹਿਰਾ ਨੂੰ ਮਾਨ ਸਨਮਾਨ ਸਹਿਤ ਬਾਹਰ ਛੱਡਿਓ ਜੀ। He is not allowed here. ਲੈ ਜਾਓ ਜੀ।
ਨਹੀਂ ਜੀ, ਹਰ ਗੱਲ ਤੇ ਟੋਕਦੇ ਆ।
ਤੁਹਾਡੀ ਮੈਂ ਗੱਲ ਸੁਣੂਗਾ, ਤੁਹਾਡੀ ਗੱਲ ਸੁਣਾਂਗੇ।
ਰਨਿੰਗ ਕਰਦੇ ਆ, ਡਿਕਟੇਟ ਕਰਦੇ ਆ ਇਹ ਹਾਊਸ ਨੂੰ, ਹਾਊਸ ਨੂੰ ਡਿਕਟੇਟ ਕਰਦੇ ਆ।
ਤੁਹਾਡੀ ਗੱਲ ਸੁਣਾਂਗੇ ਬਿਲਕੁਲ, ਤੁਹਾਡੀ ਮੈਂ ਗੱਲ ਸੁਣਾਂਗਾ। ਐਲਓਪੀ ਸਾਹਿਬ, ਤੁਹਾਡੀ ਗੱਲ ਸੁਣਾਂਗੇ ਬਿਲਕੁਲ, ਤੁਸੀਂ ਬੈਠੋ।
4 ਘੰਟਿਆਂ ਦਾ ਸੈਸ਼ਨ 'ਚ ਟਿਕ ਕੇ ਬਹਿ ਨਹੀਂ ਸਕਦੇ।
ਤੁਹਾਨੂੰ 2 ਮਿੰਟ ਗੱਲ ਕਰਨ ਦਿਆਂਗੇ, ਤੁਹਾਨੂੰ ਗੱਲ ਕਰਾਂਗੇ 2 ਮਿੰਟ।
4 ਦਿਨ ਦਾ ਚਲਾਓ, 15 ਦਿਨ ਦਾ ਚਲਾਓ, 60 ਦਿਨ ਦਾ ਚਲਾਓ, 4 ਘੰਟਿਆਂ ਵਾਲੇ 'ਚ ਸਹਿਯੋਗ ਨਹੀਂ ਦਿੰਦੇ। ਔਰ ਅੱਜ ਤਾਂ ਮੁੱਦਾ ਵੀ ਤੁਹਾਡੇ ਖਿਲਾਫ ਨਹੀਂ ਹੈਗਾ, ਉਹ ਮੁੱਦਾ ਬੀਜੇਪੀ ਵਾਲਿਆਂ ਦੇ ਖਿਲਾਫ ਹੈ, ਉਹ ਮੁੱਦਾ ਤਾਂ ਸੈਂਟਰ ਸਰਕਾਰ ਦੇ ਖਿਲਾਫ ਹੈ। ਤੇ ਅੱਜ ਵੀ ਤੁਸੀਂ ਇਦਾਂ ਕਰਦੇ ਹੋ। ਇੱਥੋਂ ਸਿੱਧ ਹੁੰਦਾ ਤੁਸੀਂ ਰਲੇ ਹੋਏ ਹੋ, ਤੁਸੀਂ ਰਲੇ ਹੋਏ ਹੋ। ਇਹ ਰਲੇ ਹੋਏ ਨੇ, ਬੀਜੇਪੀ ਨਾਲ ਰਲੇ ਹੋਏ ਨੇ, ਇਹ ਬੀਜੇਪੀ ਨਾਲ ਰਲੇ ਹੋਏ ਨੇ, ਇਹ ਬੀਜੇਪੀ ਨਾਲ ਰਲੇ ਹੋਏ ਨੇ।
ਚਲੋ ਬਸ,
ਬਰਨਾਲੇ ਵਾਲਿਓ ਨਵੇਂ ਹੋ, ਬਸ ਆਹੀ ਹੈ। ਕੋਈ ਹੋਰ ਇਹਨਾਂ ਨੂੰ ਕਿਸੇ ਗਰੀਬ ਦੀ ਚਿੰਤਾ ਨਹੀਂ। ਇਸ ਵਕਤ ਹਜ਼ਾਰਾਂ ਲੋਕ ਦਿਹਾੜੀਦਾਰ ਦੇਖ ਰਹੇ ਹੋਣਗੇ ਕਿ ਅੱਜ ਕੀ ਹੋ ਰਿਹਾ ਹੈ। ਆਹ ਦਿਖਾ ਦਿਓ ਜੀ ਕੀ ਹੋ ਰਿਹਾ ਹੈ। ਆਹ ਕਾਂਗਰਸ ਦਾ ਚਿਹਰਾ ਸਾਹਮਣੇ ਆ ਗਿਆ। ਅਕਾਲੀਆਂ ਤਾਂ ਪਹਿਲਾਂ ਹੀ ਆਇਆ ਹੋਇਆ ਸੀ, ਬੀਜੇਪੀ ਦਾ ਪਹਿਲਾਂ ਹੀ ਸੀ। ਆਹ ਦੇਖ ਲਓ ਕੀ ਹਾਲ ਹੈ ਇਹਨਾਂ ਦਾ, ਆਹ ਹਾਲਤ ਦੇਖ ਲਓ। ਓਏ ਆ ਏਦਾਂ ਹੀ ਇਹ ਹੜ੍ਹਾਂ ਵੇਲੇ ਜੌਂਗੇ 'ਚ ਲੜੇ ਸੀ, ਉਹ ਜੌਂਗੇ ਵਿੱਚ ਵੀ ਏਦਾਂ ਹੀ ਲੜੇ ਸੀ। ਇਹ ਲੜਦੇ ਹੀ ਰਹਿੰਦੇ ਆ। ਆਹ ਮਾਨਸਾ ਪਰਸੋਂ ਚੌਥੇ ਝੱਜੂ ਪਾਈ ਬੈਠੇ ਸੀ ਇਹ। ਉਹ ਕੋਈ ਕਹਿੰਦਾ 500 ਕਰੋੜ ਦੀ ਕੁਰਸੀ ਖਰੀਦ ਲਈ, ਕੋਈ ਕਹਿੰਦਾ ਇੰਨੇ ਦੀ ਖਰੀਦ ਲਈ। ਆਹ ਇਹਨਾਂ ਦੇ ਆਹ ਕਾਂਗਰਸ ਹੈ ਜੀ। ਇਹ ਇੱਥੇ ਆਉਣ ਦੇ ਕਾਬਿਲ ਹੈਗੇ ਜਿੰਨੇ ਵੀ ਹੈਗੇ ਆ, ਇਹ ਆਉਣ ਦੇ ਕਾਬਿਲ ਹੈਗੇ ਇੱਥੇ? 4 ਘੰਟੇ ਨੇ ਤਾਂ ਬੈਠਿਆ ਨਹੀਂ ਜਾਂਦਾ, 4 ਘੰਟੇ। ਅੱਛਾ, ਆਪਦੀਆਂ ਗੱਲਾਂ ਸੁਣਾ ਕੇ ਹੁਣ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ।
ਤੁਹਾਡੀ ਗੱਲ ਸੁਣਾਂਗੇ ਅਸੀਂ, ਬਟ ਜੋ ਆਰਡਰ ਹੋ ਗਿਆ ਚੇਅਰ ਦਾ ਹੋ ਗਿਆ ਜੀ।
ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ, ਚੇਅਰ ਦਾ ਫੈਸਲਾ ਮੰਨਣ ਨੂੰ ਤਿਆਰ ਨਹੀਂ। ਬਾਜਵਾ ਸਾਹਿਬ,
ਸਾਰੇ ਮਾਣਯੋਗ ਮੈਂਬਰ ਆਪਣੀ ਆਪਣੀ ਜਗ੍ਹਾ ਤੇ ਬੈਠਣ,
ਉਹ ਮੀਡੀਆ ਕੋਲੇ ਜਾਊਗਾ ਹੁਣ, ਸਾਰਾ ਬੋਲ ਦਿਓ, ਤੁਸੀਂ ਜਾਓ ਨਾਲ।
ਸਾਰੇ ਬੈਠੋ।
ਹਾਂ, ਕੋਈ ਫਾਇਦਾ ਨਹੀਂ।
ਸੀਐਮ ਸਾਹਿਬ, ਇੱਕ ਮਿੰਟ, ਤੁਸੀਂ ਵੀ ਇੱਕ ਮਿੰਟ ਬੈਠੋ ਜੀ।
ਚਲੋ ਬੈਠੋ ਫਿਰ, ਬੈਠੋ, ਬੈਠੋ, ਚਲੋ ਫਿਰ ਜਾਓ, ਜਾਂ ਜਾਓ ਜਾਂ ਬੈਠੋ।
ਸੀਐਮ ਸਾਹਿਬ,
ਕਿਉਂ ਬੈਠੀਏ?
ਸੀਐਮ ਸਾਹਿਬ, ਚੇਅਰ ਨੂੰ ਐਡਰੈਸ ਕਰੋ,
ਕੌਣ? ਮੈਂ ਕੌਣ ਆ? Who are you ਕਹਿੰਦੇ ਹੋ ਤੁਸੀਂ? Who are you? 22 ਚ ਪਤਾ ਨਹੀਂ ਲੱਗਿਆ, 22 ਚ ਪਤਾ ਨਹੀਂ ਲੱਗਿਆ who I am?
Chair ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
22 ਚ ਨਹੀਂ ਪਤਾ ਲੱਗਿਆ, 24 ਚ ਨਹੀਂ ਪਤਾ ਲੱਗਿਆ ਹੈ?
ਸਦਨ
ਆ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਜ਼ਿਲ੍ਹਾ ਪ੍ਰੀਸ਼ਦ, ਉਹ ਚ ਨਹੀਂ ਪਤਾ ਲੱਗਿਆ?
ਸਦਨ ਨੂੰ ਚੱਲਣ ਦਿਓ, ਚੇਅਰ ਨੂੰ ਐਡਰੈਸ ਕਰੋ।
Who are you? ਤੁਹਾਨੂੰ ਇਹ ਕਹਿਣ ਦੀ ਆਦਤ ਹੈ, Who are you?
ਸਦਨ ਬੈਠੋ, ਸੀਐਮ ਸਾਹਿਬ ਬੈਠੋ।
ਤੇ ਰੱਖ ਤਾਂ ਚੁੱਕੀ ਹੋ ਕਿ ਮੈਨੂੰ ਨਾ।
ਅਗਲੀ ਖਬਰ ਰਾਣਾ ਗੁਰਜੀਤ ਦੇ ਨਾਲ ਜੁੜੀ ਹੈ। ਕਾਂਗਰਸ ਦਾ ਕਾਟੋ ਕਲੇਸ਼ ਆਏ ਦਿਨ ਹੀ ਦੇਖਣ ਨੂੰ ਮਿਲ ਜਾਂਦਾ ਹੈ। ਅਸੀਂ ਇਹ ਕਿਉਂ ਕਹਿ ਰਹੇ ਹਾਂ, ਪਹਿਲਾਂ ਰਾਣਾ ਗੁਰਜੀਤ ਦੀ ਵੀਡੀਓ ਦੇਖ ਲਓ, ਫਿਰ ਤੁਹਾਨੂੰ ਦੱਸਦੇ ਹਾਂ ਕਿ ਹੁਣ ਨਵਾਂ ਕਲੇਸ਼ ਕੀ ਲੋਡ ਹੋ ਰਿਹਾ ਹੈ।
ਦੇਖੋ, ਮੇਰਾ ਆਪਣਾ ਮੰਨਣਾ ਆ, ਜਿੱਥੇ ਤਾਈਂ ਮਨਰੇਗਾ ਦੀ ਗੱਲ ਹੈ, ਰੋਸ ਕਰਨਾ ਸਾਡਾ ਫਰਜ਼ ਹੈ, ਲੇਕਿਨ ਇਸ ਰੋਸ ਚੋਂ ਨਿਕਲਣਾ ਕੁਛ ਨਹੀਂ। ਇਹ ਐਪਰੋਪ੍ਰੀਏਟ ਜਗ੍ਹਾ ਇਹਦੀ ਲੋਕ ਸਭਾ ਸੀਗੀ, ਰਾਜ ਸਭਾ ਸੀਗੀ, ਲੇਕਿਨ ਸਾਨੂੰ ਰੈਜ਼ੋਲੂਸ਼ਨ ਜ਼ਰੂਰ ਲਿਆਉਣਾ ਚਾਹੀਦਾ ਕਿ ਵੀ ਅਸੀਂ ਇੰਨਾ ਸਹਿਮਤ ਨਹੀਂ। ਇਸ ਮਨਰੇਗਾ ਦੇ ਨਾਲ ਲੋਕਾਂ ਦਾ, ਪਿੰਡਾਂ 'ਚ ਲੋਕਾਂ ਦਾ ਬੜਾ ਨੁਕਸਾਨ ਹੋਏਗਾ।
ਹੁਣ ਤੁਹਾਨੂੰ ਦੱਸਦੇ ਹਾਂ ਕਿ ਕਾਂਗਰਸ ਦਾ ਕਾਟੋ ਕਲੇਸ਼ ਕਿਵੇਂ ਲੋਡ ਹੋ ਰਿਹਾ ਹੈ। ਇੱਕ ਪਾਸੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਕਹਿੰਦੇ ਆ ਕਿ ਮਨਰੇਗਾ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾਣ, ਦੂਜੇ ਪਾਸੇ ਰਾਣਾ ਗੁਰਜੀਤ ਕਹਿੰਦੇ ਆ ਕਿ ਇਸ ਦੇ ਵਿੱਚੋਂ ਨਿਕਲਣਾ ਕੁਝ ਵੀ ਨਹੀਂ। ਕਿਤੇ ਨਾ ਕਿਤੇ ਜਿਹੜਾ ਹੈਗਾ ਆਪਸ ਵਿੱਚ ਕਨਫਲਿਕਟ ਅੱਜ ਫਿਰ ਇੱਕ ਵਾਰ ਦੁਬਾਰਾ ਦੇਖਣ ਨੂੰ ਮਿਲ ਗਿਆ। ਹੁਣ ਦੇਖਦੇ ਹਾਂ ਕਿ ਜਦੋਂ ਇਹ ਬਿਆਨ ਵਾਇਰਲ ਹੋਏਗਾ, ਉਸ ਤੋਂ ਬਾਅਦ ਚੋਂ ਰਾਜਾ ਵੜਿੰਗ ਕੀ ਬੋਲਦੇ ਆ ਜਾਂ ਪਾਰਟੀ ਦੀ ਲਾਈਨ ਕੀ ਕਹਿੰਦੀ ਆ, ਉਹ ਦੇਖਣਾ ਦਿਲਚਸਪ ਹੋਵੇਗਾ। ਅਗਲੀ ਖਬਰ ਪ੍ਰਤਾਪ ਬਾਜਵਾ ਦੇ ਨਾਲ ਜੁੜੀ ਹੈ। ਪ੍ਰਤਾਪ ਬਾਜਵਾ ਨੂੰ ਸੁਰਖੀਆਂ ਵਿੱਚ ਬਣੇ ਰਹਿਣ ਲਈ ਕੁਝ ਨਾ ਕੁਝ ਕਰਨਾ ਪੈਂਦਾ ਹੈ। ਅੱਜ ਰਾਣਾ ਬਲਾਚੌਰੀਆ ਦਾ ਮੁੱਦਾ ਚੁੱਕ ਲਿਆ ਐਨੇ ਦਿਨਾਂ ਬਾਅਦ, ਜਦਕਿ ਕਤਲ ਹੋਏ ਨੂੰ ਕਈ ਦਿਨ ਬੀਤ ਚੁੱਕੇ ਆ। ਪਹਿਲਾਂ ਪ੍ਰਤਾਪ ਬਾਜਵਾ ਉਹਨਾਂ ਦੇ ਘਰ ਗਏ, ਉਦੋਂ ਨਹੀਂ ਇੰਨਾ ਖੁੱਲ੍ਹ ਕੇ ਬੋਲੇ, ਪਰ ਅੱਜ ਜਿਵੇਂ ਪਤਾ ਲੱਗਿਆ ਕਿ ਅੱਜ ਹਾਊਸ ਹੈ, ਅੱਜ ਰਾਣਾ ਬਲਾਚੌਰੀਆ ਦਾ ਮਸਲਾ ਚੁੱਕ ਲਿਆ। ਸੋ ਖੈਰ, ਕੀ ਕੁਝ ਬੋਲਿਆ ਪ੍ਰਤਾਪ ਬਾਜਵਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਰੋਜ਼ ਤੁਸੀਂ ਵੇਖੋ, ਰਾਣਾ ਬਲਾਚੌਰੀਆ ਪਿੱਛੇ ਮਾਰਿਆ ਗਿਆ ਕਬੱਡੀ ਦੇ ਟੂਰਨਾਮੈਂਟਸ। ਮੈਨੂੰ ਹੈਰਾਨੀ ਦੀ ਗੱਲ ਹੈ, ਇੱਕ ਏਡੀਜੀਪੀ ਲੈਵਲ ਦਾ ਅਫਸਰ ਉਸੇ ਟੂਰਨਾਮੈਂਟ 'ਚ ਬੈਠਾ, 20 ਤੋਂ 25 ਹਜ਼ਾਰ ਬੰਦਾ ਉਹਦੇ 'ਚ, ਤਿੰਨ ਸਰਵਿੰਗ ਡੀਐਸਪੀ ਉੱਥੇ ਨੇ, ਅਨੇਕਾਂ ਪੁਲਿਸ ਵਾਲੇ ਉੱਥੇ ਨੇ, ਗੋਲੀ ਮਾਰ ਕੇ ਕਤਲ ਕਰਕੇ ਉੱਥੋਂ ਬੰਦੇ ਨਿਕਲ ਜਾਂਦੇ ਨੇ ਐਂਡ ਉਹ ਸਪੋਰਟਸ ਪ੍ਰਮੋਟਰ ਹੈ। ਇੱਥੋਂ ਤੱਕ ਵੇਖੋ, ਪੰਜਾਬ ਦੀ ਜਿਹੜੀ ਪੁਰਾਣੀ ਇੱਕ ਰਵਾਇਤ ਸੀ, ਉਹ ਵੀ ਟੁੱਟ ਗਈ ਹੈ। ਪਿਸਤੌਲ ਉਹਦਾ ਕੱਢ ਕੇ ਲੈ ਜਾਂਦੇ ਨੇ, ਸੋਨਾ ਉਹਦੇ ਜਿਹੜਾ ਉਹਨੇ ਕੋਈ ਗਲੇ ਵਿੱਚ ਚੇਨ ਪਾਈ, ਹੱਥਾਂ ਵਿੱਚ ਉਹਨੇ ਜੋ ਬ੍ਰੇਸਲੇਟ ਪਾਈ ਹੈ, ਉਹ ਵੀ ਕੱਢ ਕੇ ਲੈ ਜਾਂਦੇ, ਫੋਨ ਉਹਦਾ ਚੋਰੀ ਕਰਕੇ ਲੈ ਜਾਂਦੇ। ਇਹ ਗਵਰਨਮੈਂਟ ਅਜੇ ਤੱਕ ਤੁਸੀਂ ਵੇਖੋ, ਏਡੀਜੀਪੀ ਉੱਥੇ ਬੈਠਾ ਹੋਏ, ਗਵਰਨਮੈਂਟ ਇਜਾਜ਼ਤ ਦੇ, ਤਿੰਨ ਸਰਵਿੰਗ ਡੀਐਸਪੀ ਉੱਥੇ ਹੋਣ, 15-20 ਹਜ਼ਾਰ ਆਦਮੀ ਉੱਥੇ ਹੋਏ, ਇਹ ਕਤਲ ਹੋ ਜਾਣ, ਸੀਐਮ ਸਾਹਿਬ ਦੇ ਕੰਨਾਂ ਤੇ ਕਦੀ ਜੂੰ ਨਹੀਂ ਸਰਕੀ ਜੀ। Home minister, complete failed government ਹੈ ਜੀ। ਹਰ ਰੋਜ਼ ਬੇਤਹਾਸ਼ਾ ਗੋਲੀਆਂ ਚੱਲ ਰਹੀਆਂ, ਨਸ਼ਾ ਹਾਊਸ ਟੂ ਹਾਊਸ। ਇਹ ਕਹਿੰਦੇ ਸੀ ਨਸ਼ੇ ਦੇ ਖਿਲਾਫ ਯੁੱਧ ਸ਼ੁਰੂ ਕੀਤਾ, ਇਹੋ ਜਿਹਾ ਯੁੱਧ ਹੈ ਕਿ ਹਾਊਸ ਡਿਲੀਵਰੀ ਹੈ। ਮੈਂ ਕਹਿ ਸਕਦਾ ਲੀਡਰ ਆਫ the opposition, Punjab ਦੇ ਕਿਸੇ ਸ਼ਹਿਰ, ਕਿਸੇ ਕਸਬੇ, ਕਿਸੇ ਪਿੰਡ ਦੇ ਵਿੱਚ ਤੁਸੀਂ ਅੱਜ ਨਸ਼ਾ ਚਾਹੋ, ਟੈਲੀਫੋਨ ਦੇ ਉੱਤੇ ਹੋਮ ਡਿਲੀਵਰੀ, ਇਹ ਦੱਸਣ ਸਹੀ।
ਅਕਾਲੀ ਦਲ ਤੇ ਆਮ ਆਦਮੀ ਪਾਰਟੀ ਸਿਆਸਤ ਕਿਵੇਂ ਕਰਦੇ ਆ, ਅੱਜ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਇੱਕ ਬਿਆਨ ਸੁਣ ਲਓ ਸੀਐਮ ਭਗਵੰਤ ਮਾਨ ਦਾ, ਫਿਰ ਤੁਹਾਨੂੰ ਦੱਸਾਂਗੇ ਕਿ ਕਿੰਨੀ ਗੰਦੀ ਰਾਜਨੀਤੀ ਹੋ ਗਈ ਹੈ ਸਾਡੀ।
ਬੀਜੇਪੀ ਨੇ ਆਪਦੇ ਆਫੀਸ਼ੀਅਲ ਪੇਜ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦਿਆਂ ਦਾ ਕਾਰਟੂਨ ਬਣਾ ਕੇ ਪਾਤਾ। ਕੀਤੀ ਕਾਰਵਾਈ ਕੋਈ? ਕਾਰਨ ਪਤਾ ਤੁਹਾਨੂੰ? ਮੈਂ ਵੀ ਸਵਾਲ ਕਰ ਸਕਦਾ ਤੁਹਾਨੂੰ ਹੈ? ਹਾਂਜੀ, ਵੈਰੀ ਗੁੱਡ। ਅਲਾਇੰਸ ਹੋਣ ਦੇ ਚਾਂਸ ਨੇ, ਹੈ ਨਾ? ਤੁਸੀਂ ਵੀ ਕਾਫੀ ਅੱਛੇ ਜਵਾਬ ਦੇ ਲੈਂਦੇ ਹੋ। ਹੈਂ ਹਾਂਜੀ, ਹਾਂ, 2027 ਨਜ਼ਰ ਆ ਰਿਹਾ। ਲਿਖਿਆ ਕਰੋ ਨਾ ਫਿਰ ਇਹ।
ਲਿਖਣਾ ਭਗਵੰਤ ਮਾਨ ਦਾ ਨਾਂ ਪਾ ਕੇ ਹੈ। ਆਪਦੇ ਲੇਖਾਂ 'ਚ ਵੀ ਲਿਖ ਦਿਆ ਕਰੋ ਵੀ ਸਾਡੇ ਵੱਲੋਂ ਇਹ ਮਹਿਸੂਸ ਹੋ ਰਿਹਾ ਕਿ ਕਾਰਵਾਈ ਤਾਂ ਨਹੀਂ ਹੋਈ। ਬੀਜੇਪੀ ਨੂੰ ਹੁਣ ਅਗਲੇ 8-9 ਮਹੀਨੇ ਮਾਫ ਹੈ ਸਾਰਾ ਕੁਝ। ਮੈਂ ਤਾਂ ਕਹਿੰਦਾ ਜੇ ਭੂਟਾਨ ਜਾਂ ਬੰਗਲਾਦੇਸ਼ 'ਚ ਜਿਵੇਂ ਰੌਲਾ ਪਿਆ ਹੁਣ ਬੰਗਲਾਦੇਸ਼ 'ਚ 12 ਫਰਵਰੀ ਨੂੰ ਵੋਟਾਂ ਨੇ ਉੱਥੇ, ਜੇ ਕਿਤੇ ਇਹਨਾਂ ਨੂੰ ਪਤਾ ਲੱਗ ਜੇ ਵੀ ਬੰਗਲਾਦੇਸ਼ ਦੇ ਵਿੱਚ ਵੀ ਇੱਕ ਸੀਟ ਨੋਮੀਨੇਟ ਕੀਤੀ ਜਾ ਸਕਦੀ ਹੈ, ਮੇਰੇ ਨਾਲ ਸ਼ਰਤ ਲਾ ਲਓ ਇੱਥੋਂ ਜਾਣਗੇ। ਸੁਖਬੀਰ ਬਾਦਲ ਜਾਊ ਜਾਂ ਫਿਰ ਕੋਈ ਅਨੰਤਵੀਰ ਜਾਊ, ਕੌਣ ਹੁਣ ਨਵੇਂ ਵੀ ਲਿਆਂਦੇ ਨੇ ਇਹਨਾਂ ਨੇ, ਕੱਢੇ ਨੇ, ਵੀ ਜਾ ਕੇ ਬੰਗਲਾਦੇਸ਼ ਸੰਭਾਲ ਲਓ ਕੁਰਸੀ ਵਾਸਤੇ। ਭੂਟਾਨ, ਬੰਗਲਾਦੇਸ਼, ਨੇਪਾਲ, ਜਿੱਥੇ ਮਰਜ਼ੀ ਜਾਣਾ ਪੈ ਜੇ ਜਾਣਗੇ। ਕਦੇ ਵੀ ਸਿੱਖ ਕੌਮ ਦਾ ਕੋਈ ਮੁੱਦਾ ਨਾ ਦਿੱਲੀ ਚੱਕਿਆ ਇਹਨਾਂ ਨੇ, ਜਦੋਂ ਇਹ ਸਰਕਾਰ 'ਚ ਭਾਈਵਾਲ ਸੀ ਨਾ ਉਦੋਂ ਚੱਕਿਆ। ਹਰ ਇੱਕ ਦੀ ਪ੍ਰਵਾਨਗੀ ਉਹ ਦਿੰਦੇ ਰਹੇ।
ਤਾਂ ਸੁਣਿਆ ਤੁਸੀਂ, ਸੀਐਮ ਭਗਵੰਤ ਮਾਨ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ ਬੀਜੇਪੀ ਨੇ ਆਪਦੇ ਅਫੀਸ਼ੀਅਲ ਪੇਜ ਤੇ ਸਾਹਿਬਜ਼ਾਦਿਆਂ ਤੇ ਗੁਰੂ ਸਾਹਿਬ ਦਾ ਕਾਰਟੂਨ ਪਾਇਆ। ਹੁਣ ਇੱਥੇ ਵੱਡਾ ਸਵਾਲ ਖੜਾ ਹੁੰਦਾ ਹੈ, ਸੀਐਮ ਭਗਵੰਤ ਮਾਨ ਕਹਿੰਦੇ ਆ ਕਿ ਇਹਨਾਂ ਨੇ ਕਾਰਵਾਈ ਨਹੀਂ ਕਰਵਾਈ। ਜੇ ਇਹਨਾਂ ਨੇ ਕਾਰਵਾਈ ਨਹੀਂ ਕਰਵਾਈ, ਤੁਸੀਂ ਵੀ ਪੰਜਾਬ ਦੇ ਮੁੱਖ ਮੰਤਰੀ ਹੋ, ਤੁਸੀਂ ਹੋਮ ਮਿਨਿਸਟਰ ਹੋ, ਸੀਐਮ ਸਾਹਿਬ ਤੁਸੀਂ ਕਿਉਂ ਕਾਰਵਾਈ ਨਹੀਂ ਕਰਵਾਈ, ਇਹ ਪੰਜਾਬ ਦੇ ਲੋਕਾਂ ਨੂੰ ਦੱਸੋ। ਅਗਲੀ ਖਬਰ ਵੱਲ ਵਧਦੇ ਹਾਂ। ਸੁਨਿਆਰਿਆਂ ਦੀਆਂ ਦੁਕਾਨਾਂ ਤੇ ਵੀ ਬਹੁਤ ਲੁੱਟਾਂ ਹੋਣ ਦੀਆਂ ਖਬਰਾਂ ਆਉਂਦੀਆਂ ਨੇ ਤੇ ਇੱਕ ਸੀਸੀਟੀਵੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਜੋ ਕਿ ਅੰਮ੍ਰਿਤਸਰ ਦੇ ਬਟਾਲਾ ਰੋਡ ਦੇ ਇਲਾਕੇ ਦੀ ਦੱਸੀ ਜਾ ਰਹੀ ਹੈ, ਜਿੱਥੇ ਦੋ ਲੁਟੇਰੇ ਪਿਸਤੌਲ ਦੀ ਨੋਕ ਤੇ ਕੇਕੇ ਜੁਐਲਰਸ ਨਾਂ ਦੀ ਸੁਨਿਆਰੇ ਦੀ ਦੁਕਾਨ ਨੂੰ ਲੁੱਟਣ ਆਏ ਸਨ। ਗੋਲੀਆਂ ਦੋ ਚਲਾਈਆਂ ਬਿਲਕੁਲ ਨੇੜਿਓਂ ਦੁਕਾਨ ਦੇ ਵਿੱਚ ਖੜੇ ਹੋ ਕੇ, ਪਰ ਇੱਕ ਵੀ ਗੋਲੀ ਦੁਕਾਨਦਾਰ ਨੂੰ ਨਾ ਲੱਗੀ। ਜਦੋਂ ਬਾਹਰੋਂ ਕੋਈ ਆ ਗਿਆ, ਦੋਨੋਂ ਲੁਟੇਰਿਆਂ ਦੇ ਵਿੱਚੋਂ ਇੱਕ ਲੁਟੇਰਾ ਭੱਜ ਗਿਆ ਤੇ ਦੂਜੇ ਲੁਟੇਰੇ ਨੂੰ ਦੁਕਾਨਦਾਰ ਨੇ ਫੜ ਲਿਆ। ਉਸ ਤੋਂ ਬਾਅਦ ਆਸ-ਪਾਸ ਦੇ ਲੋਕ ਵੀ ਆ ਗਏ, ਇਹ ਫੜੇ ਹੋਏ ਲੁਟੇਰੇ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਬਾਕੀ ਤੁਹਾਨੂੰ ਦੁਕਾਨਦਾਰ ਦੇ ਮੂੰਹੋਂ ਹੀ ਸੁਣਾਉਂਦੇ ਹਾਂ ਸਾਰੀ ਵਾਰਦਾਤ ਕੀ ਹੋਈ।
ਭਾਈ, ਮੇਰੀ ਕੁੰਡੇ ਵਾਲੇ ਖੂਹ ਦੁਕਾਨ ਆ ਸੁਨਿਆਰੇ ਦੀ, ਕੇਕੇ ਜੁਐਲਰ ਤੋਂ, ਤੇ ਦੋ ਅਣਪਛਾਤੇ ਮੁੰਡੇ ਆਏ ਚਾਂਦੀ ਦੀ ਚੈਨ ਵੇਚਣ। ਕਾਲੇ ਇਹਨਾਂ ਨੇ ਮਾਸਕ ਪਾਏ ਸੀਗੇ ਤੇ ਇਹਨਾਂ ਨੇ ਕਿਹਾ ਚਾਂਦੀ ਦੀ ਚੈਨ ਵੇਚਣੀ ਹੈ, ਤੇ ਮੈਂ ਇਹਨਾਂ ਨੂੰ ਕਿਹਾ ਅਸੀਂ ਆਪਣਾ ਹੀ ਬਣਿਆ ਮਾਲ ਲਈਦਾ, ਮਾਲ ਲਈਦਾ ਨਹੀਂ ਦੂਜਾ। ਤੇ ਇਹਨਾਂ ਨੇ ਭਾਈ ਗੋਲੀਆਂ ਚਲਾਣੀਆਂ ਸ਼ੁਰੂ ਕਰਤੀਆਂ ਤੇ ਭਾਈ ਦੂਜਾ ਇੱਕ ਮੁੰਡਾ ਭੱਜ ਗਿਆ ਤੇ ਇਹ ਮੇਰੀ ਪੇਟੀ ਉਹ ਸਮਾਨ ਕੱਢਣ ਲੱਗਾ ਸੀ ਤੇ ਆਪਾਂ ਇਹਨੂੰ ਫੜ ਲਿਆ ਤੇ ਇਹਨੂੰ ਕੁੱਟਿਆ ਭਾਜੀ।
ਕਿੰਨੀ ਕੁ ਉਮਰ ਹੈਗੀ ਆ, ਨਸ਼ੇ ਦੇ ਆਦੀ ਸੀ ਜਾਂ ਕੀ ਸੀ?
ਇਹ ਭਾਜੀ ਬਹੁਤ ਜ਼ਿਆਦਾ ਇਦਾਂ ਲੱਗਦਾ ਕਿ ਨਸ਼ਾ ਕੀਤਾ ਹੋਇਆ ਹੈ। ਵੱਧ ਤੋਂ ਵੱਧ 24-25 ਸਾਲ ਦੇ ਮੁੰਡੇ ਹੋਣੇ ਭਾਈ ਦੋਵੇਂ। ਤੇ ਭਾਈ ਨਹੀਂ, ਮੇਰੇ ਨਾਲ ਮੇਰਾ ਭਤੀਜਾ ਸੀ ਭਾਈ 14-15 ਸਾਲ ਦਾ।
ਤੇ ਤੁਸੀਂ ਦੁਕਾਨ ਤੇ ਇਕੱਲੇ ਸੀ ਜਾਂ ਹੋਰ ਵੀ?
ਭਾਈ ਇਹ ਗੋਲੀ ਵੱਜ ਜਾਂਦੀ ਕਿਸੇ ਨੂੰ, ਮੈਨੂੰ, ਮੇਰੇ ਦੋ ਛੋਟੇ ਛੋਟੇ ਬੱਚੇ ਨੇ ਭਾਈ, ਆਪਾਂ ਕੀ ਲੈਣਾ ਦੇਣਾ ਇਹਨਾਂ ਦਾ, ਕੀ ਜਾਣਾ ਵਾ? ਸਾਡਾ ਤੇ ਘਰ ਪਰਿਵਾਰ ਉੱਜੜ ਜਾਂਦਾ ਨਾ।
ਕਿੰਨਾ ਕੁ ਖਤਰਾ, ਕਿੰਨਾ ਕੁ ਡਰ ਦਾ?
ਭਾਜੀ ਬਹੁਤ ਖਤਰਾ, ਬਹੁਤ ਖਤਰਾ ਭਾਈ, ਬਹੁਤ ਜ਼ਿਆਦਾ ਖਤਰਾ।
ਮੌਕੇ ਤੇ ਪੁਲਿਸ ਆ ਗਈ ਸੀ?
ਉਹ ਭਾਈ ਪੁਲਿਸ ਨੂੰ ਬੁਲਾਉਣ ਤੋਂ ਬਾਅਦ ਪੁਲਿਸ 15-20 ਮਿੰਟ ਦੇ ਅੰਦਰ ਅੰਦਰ ਆ ਗਈ ਸੀ।
ਹੁਣ ਬੰਦਾ ਜਿਹੜਾ ਇੱਕ ਇੱਕ ਦਾ ਇੱਕ ਕਾਬੂ।
ਇੱਕ ਭਾਈ ਫਰਾਰ ਹੋ ਗਿਆ, ਇੱਕ ਕਾਬੂ ਆ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਭਾਈ ਕੀ ਕਹਿ ਸਕਦੇ ਹੁਣ, ਬਸ ਇਹ ਫੜੇ ਜਾਣ ਤੇ ਹੁਣ ਸਾਰੀ ਜ਼ਿੰਦਗੀ ਅੰਦਰ ਰਹਿਣ। ਇਹੋ ਜਿਹਿਆਂ ਨੂੰ ਜਾਂ ਤੇ ਫਾਂਸੀ ਦਿਓ। ਸਾਡੇ ਗੋਲੀ ਵੱਜ ਜਾਂਦੀ ਫੇਰ, ਉਹ ਤੇ ਵੱਜੀ ਨੀ, ਸਾਡੀ ਕਿਸਮਤ ਚੰਗੀ ਸੀ।
ਇਹ ਸਮਝ
ਇਹਨਾਂ ਨੂੰ ਤੇ ਰਸਤੇ 'ਚ ਲਾ ਕੇ ਟੰਗਣਾ ਚਾਹੀਦਾ ਭਾਈ।
ਸੋ ਖੈਰ, ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੀ।